ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਮੇਰਾ ਨਾਮ ਸਾਜ ਸ਼ਰਮਾ ਜੀ।
ਕੀ ਗੱਲਬਾਤ ਹੋਈ?
ਸਰ, ਇਹ ਨਾ ਕਾਫੀ ਦਿਨਾਂ ਦੀ ਇੱਕ ਕੰਪਲੇਂਟ ਆ ਰਹੀ ਸੀ, ਜਿਹੜੀ ਪਾਰਕਿੰਗ ਦੇ ਵਿੱਚ ਕੋਈ ਰੇਹੜੀਆਂ ਲਾ ਲੈਂਦੇ ਆ ਜੀ, ਉਹਨਾਂ ਦੀ ਕੋਈ ਆਪਸ ਵਿੱਚ ਕੋਈ ਇੱਕ ਦੂਜੀ ਰੇਹੜੀ ਵਾਲਿਆਂ ਨਾਲ ਕੋਈ ਤਕਰਾਰ ਹੋ ਗਿਆ ਜਾਂ ਉਹਨਾਂ ਦੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ। ਉਹਦੇ ਤਹਿਤ ਕੀ ਜੀ ਲੋਕ ਕੰਪਲੇਂਟਾਂ ਕਰ ਰਹੇ ਸੀਗੇ। ਕੁਛ ਤਾਂ ਉਹ ਰੇਹੜੀ ਵਾਲੇ ਆਪ ਵੀ ਕਰੀ ਜਾਂਦੇ ਜੀ ਇੱਕ ਦੂਜੇ ਦੀਆਂ ਕੰਪਲੇਂਟਾਂ ਸਾਨੂੰ ਵੀ ਸਾਡੀ ਲੈ ਗਈ ਜੀ, ਉਹਦੀ ਲੱਗੀ ਪਈ ਆ। ਇਦਾਂ ਕਰਕੇ ਰੋਜ਼ ਹੀ ਸਾਨੂੰ ਕੰਪਲੇਂਟਾਂ ਉਹਨਾਂ ਕਰਨ ਲੱਗ ਗਏ ਸੀਗੇ ਜੀ। ਤਾਂ ਕਿ ਕੀ ਅਸੀਂ ਅੱਜ ਦੇਖਿਆ ਜੀ, ਉਹਨਾਂ ਨੇ ਕੀ ਕੀਤਾ, ਜਿਹੜੀਆਂ ਅਸੀਂ ਉਦੋਂ ਹਟਾ ਕੇ ਗਏ ਸੀ ਰੇਹੜੀਆਂ, ਉਹ ਫੇਰ ਇੱਥੇ ਆ ਕੇ ਤਾਲਾ ਲਾ ਕੇ ਰੱਖ ਗਏ ਸੀ। ਫਿਰ ਉਹ ਅਸੀਂ ਹੁਣ ਜਦੋਂ ਆਏ ਜੀ, ਉਹ ਸਾਰੀਆਂ ਜਿਹੜੀਆਂ ਰੇਹੜੀਆਂ ਇੱਥੋਂ ਦੀਆਂ ਹਟਾ ਦਿੱਤੀਆਂ ਜੀ।
ਤੇ ਕੀ ਕਾਰਵਾਈ ਹੈ ਸਰ?
ਕਾਰਵਾਈ ਸਰ, ਜਿਹੜੀਆਂ ਉਹਨਾਂ ਦੀਆਂ ਰੇਹੜੀਆਂ ਜੀ ਉਹ ਨਾਲ ਲੈ ਕੇ ਜ਼ਬਤ ਕਰ ਲਈਆਂ ਜੀ।
ਕਿੰਨੀਆਂ ਰੇੜੀਆਂ ਸਰ?
ਅਹ ਚਾਰ ਰੇਹੜੀਆਂ ਜੀ, ਘੱਟੋ ਘੱਟ ਚਾਰ ਰੇਹੜੀਆਂ ਵੱਡੀਆਂ ਜੀ, ਦੋ ਛੋਟੀਆਂ ਜੀ।
ਅੱਛਾ, ਉਹ ਪਾਰਕਿੰਗ ਦੇ ਵਿੱਚ, ਵੈਸੇ ਪਾਰਕਿੰਗ ਦੀ ਜਗ੍ਹਾ ਸੀ, ਪਰ ਕਾਫੀ ਜਿਹੜੇ ਲੋਕ ਆ ਕੇ ਉੱਥੇ ਅਹ, ਕੋਈ ਰੇੜੀਆਂ ਜਾਂ ਕੋਈ ਹੋਰ ਵੀ।
ਉਹ ਕੀ ਸੀਗਾ ਜੀ, ਅਹ ਜਿਹੜੀ ਇਹ ਹਜੇ ਜਿਹੜੀ ਪਾਰਕਿੰਗ ਸੀ ਜੀ, ਇਹ ਕੋਈ ਯੂਜ਼ ਨਹੀਂ ਹੋ ਰਹੀ ਜੀ। ਅਹ ਤਾਂ ਕਰਕੇ ਕੀ ਹੈ ਵੀ ਸ਼ਹਿਰ ਦੇ ਵਿੱਚ ਪਹਿਲਾਂ ਹੀ ਰੇਹੜੀਆਂ ਇੰਨੀਆਂ ਹੋ ਗਈਆਂ ਜੀ, ਲੋਕ ਸੜਕਾਂ ਉੱਤੇ ਆਏ ਹੁੰਦੇ। ਇਹ ਇੱਕ ਸਾਈਡ ਤੇ ਪੁਆਇੰਟ ਬਣਿਆ ਹੋਇਆ ਸੀਗਾ ਵੀ ਚਲੋ ਇੱਥੇ ਕੋਈ ਨਾ ਤਾਂ ਕਿਸੇ ਨੂੰ ਕੋਈ ਦਿੱਕਤ ਆਉਂਦੀ, ਨਾ ਰਾਹ ਜਾਂਦੇ ਕੋਈ ਵਿਅਕਤੀ ਨੂੰ ਸੀ, ਇੱਕ ਸਾਈਡ ਤੇ ਲੱਗ ਕੇ ਆਪਦਾ ਕੰਮ ਕਰੀ ਜਾਂਦੇ ਸੀ, ਰੋਜੀ ਰੋਟੀ ਕਿਸੇ ਦੀ ਚੱਲੀ ਜਾਂਦੀ, ਉਹ ਚਲਾਈ ਜਾਂਦੇ ਸੀਗੇ। ਪਰ ਜੇ ਇਦਾਂ ਕਰਕੇ ਵੀ ਇੱਕ ਦੂਜੇ ਨਾਲ ਲੜ ਕੇ ਸ਼ਿਕਾਇਤਾਂ ਕਰਨਗੇ ਜੀ ਹਨਾ, ਤਾਂ ਫਿਰ ਉਹਨਾਂ ਤੇ ਵੀ ਕਾਰਵਾਈ ਸੇਮ ਹੋਊਗੀ ਜੀ।
ਅੱਛਾ, ਇੱਕ ਮਿੱਡੂ ਮਲ ਸਟਰੀਟ ਦੇ ਵਿੱਚ ਵੀ ਕੋਈ ਕਾਰਵਾਈ ਕੀਤੀ?
ਆ ਸਰ, ਮਿੱਡੂਮਾਲ ਸਟਰੀਟ ਦੇ ਵਿੱਚ ਹੈ, ਪਰ ਅ, ਅਸੀਂ ਜਦੋਂ ਦੇਖਿਆ ਵੀ ਇੱਕ ਅੱਧੇ ਦੁਕਾਨਦਾਰ ਦਾ ਹੀ ਸਮਾਨ ਬਾਹਰ ਸੀ, ਉਹ ਅਸੀਂ ਚੱਕ ਲਿਆ ਜੀ। ਬਾਕੀ ਕਿਸੇ ਦਾ ਕੋਈ ਦੁਕਾਨਦਾਰ ਦਾ ਸਮਾਨ ਬਾਹਰ ਹੈ ਨਹੀਂ ਸੀਗਾ ਜੀ।
ਸਰ, ਜਿਸ ਤਰ੍ਹਾਂ ਪਾਰਕਿੰਗ ਦੇ ਨਾਲ ਲੋਕਾਂ ਨੇ ਦਸ ਦਸ ਫੁੱਟ ਅੱਗੇ ਆਪਣੇ ਅੱਡੇ ਵਧਾ ਰੱਖੇ ਹੈ, ਕੀ ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹੋ?
ਸਰ, ਉਹ ਉਹ ਕੀ ਹੈ ਜੀ, ਮੈਂ ਹਾਲ ਦੀ ਘੜੀ ਪਹਿਲਾਂ ਕਦੇ ਉਹਨੂੰ ਚੈੱਕ ਨਹੀਂ ਕੀਤਾ ਜੀ। ਹੁਣ ਜਿਵੇਂ ਲੋਕ ਕੰਪਲੀਟ ਕਰ ਰਹੇ ਜੀ, ਅੱਗੇ ਦੇ ਅੱਗੇ ਜਦੋਂ ਕਾਰਵਾਈ ਹੁੰਦੀ ਜੀ, ਅੱਗੇ ਕੋਈ ਨਾ ਕੋਈ ਨਵੀਂ ਗੱਲ ਮਿਲਦੀ ਆ, ਤਾਂ ਉਹ ਅਸੀਂ ਚੈੱਕ ਕਰ ਰਹੇ ਹਾਂ ਵੀ ਉਹ ਸਾਡੀ ਪਾਰਕਿੰਗ ਦਾ ਪਾਰਟ ਹੈ ਜਾਂ ਉਹ ਦੁਕਾਨਾਂ ਵਾਲਾ ਦਾ ਆਪਦਾ ਏਰੀਆ ਜੀ।
ਸਰ, ਅੱਜ ਵੀ ਉਹਨਾਂ ਨੇ ਬਾਹਰ ਲਗਾਏ ਹੋਏ ਆ, ਕੀ ਉਹਨਾਂ ਤੇ ਅੱਜ ਵੀ ਕੋਈ ਕਾਰਵਾਈ ਹੋ ਰਹੀ ਹੈ ਕਿ ਨਹੀਂ?
ਅਹ ਸਰ, ਸਵੇਰ ਉਹਨਾਂ ਨੇ ਲਾ ਰੱਖੇ ਸੀਗੇ, ਪਰ ਜਦੋਂ ਸਵੇਰ ਕਿਸੇ ਅਹ, ਵੀਰ ਭਾਈ ਪੱਤਰਕਾਰ ਨੇ ਜਦੋਂ ਕੋਈ ਇੰਟਰਵਿਊ ਕੀਤੀ ਹੋਣੀ ਆ, ਉਸ ਤੋਂ ਬਾਅਦ ਉਹਨਾਂ ਨੂੰ ਉੱਤੇ ਕਰਾ, ਜਦੋਂ ਅਸੀਂ ਚੈੱਕ ਕੀਤੇ ਉਦੋਂ ਵੀ ਉੱਤੇ ਹੀ ਸੀ ਉਹਨਾਂ ਦੇ ਅੱਡੇ 'ਚ। ਜਿਹੜੇ ਕੋਈ ਬਾਹਰ ਲੱਗੇ ਹੋਏ ਸੀ, ਉਹ ਅਸੀਂ ਚੱਕ ਲਏ ਜੀ।
ਕੋਈ ਮੈਸੇਜ ਤੁਹਾਡੇ ਕੋਲ ਦਿੱਤਾ ਗਿਆ ਜੀ?
ਸਰ, ਸਾਡਾ ਅਹ, ਦੁਕਾਨਦਾਰਾਂ ਨੂੰ ਅਸੀਂ ਪਹਿਲਾਂ ਹੀ ਵਾਰਨਿੰਗ ਦੇ ਚੁੱਕੇ ਹਾਂ ਜੀ। ਠੀਕ ਹੈ ਜੀ। ਬਾਕੀ ਅਸੀਂ ਜਿਹੜੇ ਲੋਕਾਂ ਨੂੰ ਵੀ ਇਹ ਅਪੀਲ ਕਰਦੇ, ਕਿਉਂਕਿ ਇਹ ਇਕੱਲਾ ਸਾਡਾ ਕੰਮ ਨਹੀਂ ਹੁੰਦਾ ਜੀ ਵੀ ਕੋਈ ਲੋਕ ਸਾਨੂੰ ਕੰਪਲੇਂਟਾਂ ਕਰ ਦਿੰਦੇ ਆ ਵੀ ਹਾਂ ਵੀ ਇਹ ਆਉਣਗੇ ਤਾਂ ਚੁਕਾਉਣਗੇ, ਵੀ ਉਹਨਾਂ ਦਾ ਵੀ ਖੁਦ ਦਾ ਫਰਜ਼ ਹੈ ਜੀ। ਜੇ ਉਹਨਾਂ ਨੇ ਕੋਈ ਰੋਜੀ ਰੋਟੀ ਕਮਾਉਣੀ ਹੈ, ਸਾਫ਼ ਸੁਥਰੀ ਆਪਦੀ ਲੋਕਾਂ ਨੂੰ ਰੱਖੋ, ਕੋਈ ਇੱਥੇ ਗੰਦਗੀ ਨਾ ਪਾਓ, ਆਪਦਾ ਜਿਹੜਾ ਕਚਰਾ ਵਗੈਰਾ ਉਹਨੂੰ ਡਸਟਬਿਨ ਦੇ ਵਗੈਰਾ ਰੱਖੋ। ਇਹ ਚੀਜ਼ਾਂ ਉਹਨਾਂ ਦਾ ਆਪਦਾ ਵੀ ਕੋਈ ਫਰਜ਼ ਹੁੰਦਾ, ਕਿਉਂਕਿ ਇਹ ਕੋਈ ਇਕੱਲਾ ਆਪਾਂ ਕਹਿ ਦਈਏ ਸਰਕਾਰੀ ਬੰਦਾ ਆਊਗਾ ਜਾਂ ਗਵਰਨਮੈਂਟ ਦਾ ਕੰਮ ਹੈ, ਇਹ ਇਕੱਲੀ ਆਪਣੇ ਵਾਸਤੇ ਨਹੀਂ, ਸਾਰਿਆਂ ਵਾਸਤੇ ਸੇਮ ਜਾਗਰੂਕਤਾ ਵੀ ਇਹ ਤੁਹਾਡਾ ਵੀ ਓਨਾ ਫਰਜ਼ ਹੈ ਜਿੰਨਾ ਸਾਡਾ।
ਸਰ, ਜਿਸ ਤਰ੍ਹਾਂ ਕੱਲ ਸੰਡੇ ਹੈਗਾ, ਸੰਡੇ ਨੂੰ ਸਾਰੀ ਮਿੱਡੂ ਸਟਰੀਟ ਦੇ ਵਿੱਚ ਲੰਘਣ ਦੀ ਵੀ ਜਗ੍ਹਾ ਨਹੀਂ ਹੁੰਦੀ, ਕੀ ਕੱਲ ਵੀ ਕੋਈ ਕਾਰਵਾਈ ਕੀਤੀ ਜਾਵੇਗੀ?
ਅਹ ਸਰ, ਫਿਲਹਾਲ ਦੀ ਘੜੀ ਕੀ ਹੈ ਜੀ, ਅਸੀਂ ਸੰਡੇ ਵਾਲੇ ਦਿਨ ਕਦੇ ਕਾਰਵਾਈ ਨਹੀਂ ਕਰਦੇ, ਕਿਉਂਕਿ ਸਾਰਾ ਬਾਜ਼ਾਰ ਹੀ ਲੱਗਦਾ ਜੀ। ਜੇ ਕਾਰਵਾਈ ਕਰਾਂਗੇ ਤਾਂ ਸਾਰੇ ਬਾਜ਼ਾਰ ਤੇ ਹੋਊਗੀ ਜੀ। ਅਹ ਫਿਰ ਵੀ ਅਸੀਂ ਇੱਕ ਵਾਰੀ ਉੱਚ ਅਧਿਕਾਰੀਆਂ ਦੀ ਨਿਗਾਹ 'ਚ ਲਿਆ ਦਾਂਗੇ ਵੀ ਜੇ ਕੋਈ ਸੰਡੇ ਨੂੰ ਵੀ ਇਦਾਂ ਦੀ ਆਪਾਂ ਨੂੰ ਕੰਪਲੇਂਟ ਪੈਦਾ ਹੁੰਦੀ ਹੈ ਤਾਂ ਅਸੀਂ ਉਸ ਤੇ ਕਾਰਵਾਈ ਕਰੀਏ ਜਾਂ ਕਿਵੇਂ।
ਮੇਰਾ ਨਾਮ ਸਾਜਨ ਸ਼ਰਮਾ ਜੀ, ਪ੍ਰੈਜ਼ੀਡੈਂਟ ਮਿੱਡੂ ਮਸ ਸਟਰੀਟ। ਵਜ੍ਹਾ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੀ ਮਾਹੌਲ ਬਣਿਆ ਹੋਇਆ ਇਸ ਗਲੀ ਦਾ।
ਗੱਲ ਕੁਝ ਵੀ ਨਹੀਂ ਤੇ ਕੁਝ ਵੀ ਹੈਗੀ ਹੈ। ਬਹੁਤ ਵਧੀਆ ਬਿਜ਼ਨਸ ਕਰੀ ਜਾਂਦੇ ਆ ਲੋਕ, ਪਰ ਲੇਕਿਨ ਕਹਿੰਦੇ ਹੁੰਦੇ ਨੇ ਭਾਂਡਾ ਥੋੜਾ ਤੇ ਭਰ ਗਿਆ ਜ਼ਿਆਦਾ। ਕਿਸੇ ਨੂੰ ਥੋੜੀ ਜ਼ਿਆਦਾ ਵੱਧ ਇਨਕਮ ਹੋ ਜਾਂਦੀ, ਫਿਰ ਉਹ ਐ ਕਹਿੰਦਾ ਵੀ ਮੈਂ ਹੀ ਉਹ ਹਾਂ, ਵੀ ਤੁਸੀਂ ਸਿਸਟਮ ਵਾਲਾ ਦਾ ਕੰਮ ਕਰੀ ਜਾਂਦੇ ਹੋ ਜੀ। ਅਸੀਂ ਲੋਕ ਦੇਖੋ ਇੰਟਰਫੇਅਰ ਨਹੀਂ ਕਰਦੇ, ਹਾਲਾਂਕਿ ਸਾਡਿਆਂ ਤੋਂ ਉੱਧਰ ਦੁਕਾਨਦਾਰਾਂ ਨੂੰ ਇੰਨਾ ਫਰਕ ਪਿਆ ਹੋਇਆ ਇੱਧਰ ਅੱਡਿਆਂ ਕਰਕੇ, ਕਿਉਂਕਿ ਅਸੀਂ ਇਹਨਾਂ ਨੂੰ ਇੱਕ ਸਿਸਟਮ ਬਣਾ ਕੇ ਬਣਾਇਆ ਸੀ। ਪਹਿਲਾਂ ਪੱਲਵੀ ਜੀ ਸੀਗੇ ਮੈਡਮ ਇੱਥੇ ਕਮਿਸ਼ਨਰ ਸਾਹਿਬ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਉਹਨਾਂ ਨੇ ਸਾਨੂੰ ਦੋ ਦੋ ਫੁੱਟ ਕਹਿਤਾ ਸੀਗਾ, ਦੋ ਫੁੱਟ ਤੁਸੀਂ ਜਗ੍ਹਾ ਲਾ ਲਓ। ਠੀਕ ਹੈ ਜੀ, ਇਹਨਾਂ ਨੂੰ ਅਸੀਂ ਦੋ ਫੁੱਟ ਕਹਿਤਾ, ਦੋ ਫੁੱਟ ਸਾਨੂੰ ਅਸੀਂ ਕਹਿੰਦੇ ਹਾਂ ਲਗਾ ਲਓ, ਚਲੋ ਪਰਿਵਾਰ ਪਾਲਦੇ ਆ, ਨੌਕਰੀਆਂ ਹੈ ਨਹੀਂ, ਕੰਮ ਚੱਲਦਾ। ਪਰ ਇਹ ਜਦੋਂ ਓਵਰ ਚੱਲ ਪੈਂਦੇ ਨੇ ਚਾਰ ਚਾਰ ਟੇਬਲ ਲਾ ਕੇ, ਉਹਦੇ ਨਾਲ ਪ- ਪਰੇਸ਼ਾਨੀ ਪੈਦਾ ਹੁੰਦੀ ਹੈ। ਠੀਕ ਹੈ ਨਾ? ਇਹ ਗੱਲ ਸਾਡੇ ਦੁਕਾਨਦਾਰ ਖਤਮ ਹੋਏ ਆ। ਹੁਣ ਵੀ ਚਲੋ ਇਹਨਾਂ ਨੂੰ ਬੁਲਾਇਆ ਜੀ, ਇੱਕ ਵਾਰੀ ਇਕੱਠੇ ਕੀਤੇ ਆ। ਠੀਕ ਹੈ ਜੀ, ਉਹ ਕੋ- ਆਪਣੇ ਅਮ, ਅਹ, ਸਾਹਿਲ ਜੀ ਵੀ ਆਏ ਸੀਗੇ, ਉਹਨਾਂ ਨੂੰ ਵੀ ਬੁਲਾਇਆ। ਹੁਣ ਦੇਖਦੇ ਹਾਂ, ਇਹਨਾਂ ਨੂੰ ਬੁਲਾ ਕੇ ਇੱਕ ਵਾਰੀ ਗੱਲ ਕਰਦੇ ਆ ਜੀ, ਵੀ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ, ਕਿ ਇਹਨਾਂ ਦਾ ਵੀ ਕੰਮ ਚੱਲਦਾ ਰਹੇ ਜੀ।